You. Good morning. ਇਹ ਨਾਟਕ ਇੱਕ ਸੱਚੀ ਘਟਨਾ ਦੀ ਦੇਣ ਹੈ। ਤੇਈ ਮਾਰਚ ਉੱਨੀ ਸੌ ਤਰਾਨਵੇਂ ਮੈਂ ਖਟਕੜ ਕਲਾਂ ਸ਼ਹੀਦ ਭਗਤ ਸਿੰਘ ਨੂੰ ਸ਼ਰਧਾਂਜਲੀ ਦੇਣ ਵਾਸਤੇ ਪੁੱਜਿਆ। ਉੱਥੇ ਸ਼ਹੀਦ ਭਗਤ ਸਿੰਘ ਦਾ ਇੱਕ ਬੁੱਤ ਹੈ, ਜਿਸ ਨੂੰ ਚਾਰਿਆਂ ਪਾਸੋਂ ਪੁਲਿਸ ਨੇ ਘੇਰਿਆ ਹੋਇਆ ਸੀ। ਉੱਥੇ ਹਰ ਸਾਲ ਸ਼ਹੀਦੀ ਮੇਲਾ ਲੱਗਦਾ ਹੈ। ਮੈਂ ਸੁਣਿਆ ਉੱਥੇ ਦਿੱਲੀ ਅਤੇ ਚੰਡੀਗੜ੍ਹ ਦੇ ਵੱਡੇ ਵੱਡੇ ਲੀਡਰ ਆ ਰਹੇ ਸਨ। ਜਦ ਮੈਂ ਉੱਥੇ ਪੁੱਜਿਆ ਤਾਂ ਗਾਇਕ ਗੀਤ ਗਾ ਰਹੇ ਸੀ, ਲਾ ਕੇ ਤਿੰਨ ਪੈਗ ਵਧੀਆ। ਕੀ ਇਹ ਗੀਤ ਗਾਣੇ ਚਾਹੀਦੇ ਸੀ? ਨਹੀਂ, ਗੀਤ ਇਹ ਗਾਣੇ ਚਾਹੀਦੇ ਸੀ, ਮੇਰੇ ਰੰਗ ਦੇ ਬਸੰਤੀ ਚੋਲਾ ਜਾ, सरफरोशी की तमन्ना अब हमारे दिल में है, देखना है जोर कितना बाजू एक कातिल में है। ਉਦੋਂ ਮੇਰੇ ਦਿਮਾਗ ਵਿੱਚ ਇੱਕ ਸਵਾਲ ਪੈਦਾ ਹੋ ਰਿਹਾ ਸੀ, ਜੇ ਸ਼ਹੀਦ ਭਗਤ ਸਿੰਘ ਦਾ ਬੁੱਤ ਜਾਗ ਪਏ ਤਾਂ ਉਹਨਾਂ ਦੇਸ਼ਦਰੋਹੀਆਂ ਦਾ ਕੀ ਬਣੇਗਾ ਜਿਹੜੇ ਆਪਦੇ ਹੀ ਦੇਸ਼ ਦੇ ਵਿਰੁੱਧ ਸੀ? ਉਹਨਾਂ ਮੰਤਰੀਆਂ ਦਾ ਕੀ ਬਣੇਗਾ ਜਿਹੜੇ ਆਪਦੇ ਹੀ ਦੇਸ਼ ਨਾਲ ਦੇਸ਼ ਧਰੋਹ ਕਰ ਗਏ? ਆਓ ਹੁਣ ਆਪਾਂ ਨਾਟਕ ਸ਼ੁਰੂ ਕਰਨੇ ਆ, ਬੁੱਤ ਜਾਗ ਪਿਆ।
ਮੇਰੇ ਸ਼ੂਰਵੀਰ ਭੈਣੋ ਤੇ ਭਰਾਵੋ, ਮੈਨੂੰ ਖੁਸ਼ੀ ਹੈ ਕਿ ਅੱਜ ਆਪਾਂ ਸਾਰੇ ਭਾਰਤ ਦੇ ਮਹਾਨ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਵਸ ਤੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਦਾ ਮੌਕਾ ਮਿਲਿਆ। ਸ਼ਹੀਦ ਭਗਤ ਸਿੰਘ ਨੇ ਫਾਂਸੀ ਦੇ ਤਖਤੇ ਨਾਅਰੇ ਲਾਏ ਸੀ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਅਸੀਂ ਇਨਕਲਾਬ ਤਾਂ ਨਹੀਂ ਲਾ ਸਕਦੇ ਕਿਉਂਕਿ ਭਾਰਤ ਸਰਕਾਰ ਨੇ ਦੇਸ਼ੀ ਮੁਲਕ ਦਾ ਬਹੁਤ ਕਰਜ਼ਾ ਦੇਣਾ ਹੈ। ਜਦ ਹੁਣ ਮੈਂ ਸ਼ਹੀਦ ਭਗਤ ਸਿੰਘ ਦੇ ਬੁੱਤ ਨੂੰ ਹਾਰ ਪਾਵਾਂ ਤਾਂ ਤੁਸੀਂ ਮੇਰਾ ਤਾੜੀਆਂ ਨਾਲ ਸਵਾਗਤ ਕਰਨਾ। ਜੇ ਤੁਸੀਂ ਤਾੜੀਆਂ ਮਾਰੀਆਂ ਤਾਂ ਮੈਂ ਤੁਹਾਡੇ ਖਾਤੇ ਸੌ ਸੌ ਰੁਪਇਆ ਤੇ ਦੋ ਦੋ ਕਿਲੋ ਖੰਡ ਪਾਵਾਂਗਾ। ਤਾੜੀਆਂ। ਬਾਹਲੀ ਵੱਜ ਗਈ ਹੈ। ਮੇਰੇ ਭੈਣੋ ਤੇ ਭਰਾਵੋ, ਅਸਲ 'ਚ ਮੇਰੇ ਤੋਂ ਗਲਤੀ ਹੋ ਗਈ ਆ। ਇਹ ਅਧਿਕਾਰ ਮੇਰੇ ਵੱਡੇ ਵੀਰ ਸ਼੍ਰੀ ਬੰਤਾ ਸਿੰਘ ਨੂੰ ਆ। ਮੇਰੇ ਵੱਡੇ ਵੀਰ ਬੰਤਾ ਸਿੰਘ ਦਾ ਤਾੜੀਆਂ ਨਾਲ ਸਵਾਗਤ ਕਰੋ।
ਸਾਰਿਆਂ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੈਂ ਲਾਲਾ ਜੀ ਦਾ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਮੈਨੂੰ ਪਹਿਲਾਂ ਹਾਰ ਪਾਉਣ ਦਾ ਮੌਕਾ ਦਿੱਤਾ ਅਤੇ ਮੈਂ ਇਹਨਾਂ ਦਾ ਸਵਾਗਤ ਕਰਦਾ ਹਾਂ। ਮੈਂ ਨਹੀਂ ਬਲਕਿ ਸਾਰੇ ਦੇਸ਼ ਵਾਸੀਆਂ ਨੇ ਇਹਨਾਂ ਦਾ ਸਵਾਗਤ ਕੀਤਾ। ਬਾਜ਼ਾਰ ਭਰੇ ਹੋਏ ਸਨ, ਗਲੀਆਂ ਭਰੀਆਂ ਹੋਈਆਂ ਸਨ ਅਤੇ ਹੁਣ ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ ਹਾਂ ਕਿ ਮੈਂ ਲੇਟ ਹੋ ਗਿਆ। ਹੁਣ ਆਪਾਂ ਛੇਤੀ ਤੋਂ ਛੇਤੀ ਭਗਤ ਸਿੰਘ ਦੇ ਇਸ ਬੁੱਤ ਨੂੰ ਹਾਰ ਪਾਵਾਂਗੇ ਅਤੇ ਇਹਨਾਂ ਨੂੰ ਸ਼ਰਧਾਂਜਲੀ ਦੇਵਾਂਗੇ। ਜਦੋਂ ਮੈਂ ਹਾਰ ਪਾਵਾਂਗਾ, ਤੁਸੀਂ ਸਾਰਿਆਂ ਨੇ ਇਨਕਲਾਬ ਜਿੰਦਾਬਾਦ ਦੇ ਨਾਅਰੇ ਲਾਉਣੇ ਨੇ ਅਤੇ ਤਾੜੀਆਂ ਵਜਾਉਣੀਆਂ ਨੇ। ਚਲੋ ਹੁਣ ਆਪਾਂ ਭਗਤ ਸਿੰਘ ਦੇ ਬੁੱਤ ਨੂੰ ਹਾਰ ਪਾਈਏ ਅਤੇ ਇਹਨਾਂ ਨੂੰ ਸ਼ਰਧਾਂਜਲੀ ਦਈਏ। ਇਨਕਲਾਬ ਜਿੰਦਾਬਾਦ।
ਕੰਨ ਸੁੰਨ ਕਰਤਾ, ਆਪ ਹੀ ਪਾਲੀ ਆਉਂਦੇ ਤੇ ਜਾਨ। ਅਸਲ 'ਚ ਭੈਣੇ ਤੇ ਭਰਾਵੋ, ਫਿਰ ਕੀ ਹੋਇਆ ਜੇ ਮੈਂ ਆਪਦੇ ਛੋਟੇ ਵੀਰ ਲਾਲਾ ਜੀ ਦਾ ਕਹਿਣਾ ਨਹੀਂ ਮੋੜ ਸਕਦਾ ਸੀ, ਪਰ ਅਸਲ 'ਚ ਪਹਿਲਾਂ ਇਹਨਾਂ ਨੂੰ ਹਾਰ ਪਾਉਣਾ ਚਾਹੀਦਾ ਸੀ।
ਅੱਗੇ ਵਾਲੀ ਪੀੜ ਹੋ ਗਈ। ਨਹੀਂ ਨਹੀਂ, ਵੀ- ਸ੍ਰੀ ਬੰਤਾ ਸਿੰਘ ਜੀ, ਤੁਸੀਂ ਪੰਜਾਬ ਦੇ ਸ਼ੇਰ ਹੋ, ਪੰਜਾਬ ਸਾਰਾ ਤੁਹਾਡੇ ਸਿਰ ਤੇ ਚੱਲਦਾ, ਇਸ ਕਰਕੇ ਹਾਰ ਤੁਸੀਂ ਪਹਿਲਾਂ ਪਾਓ।
ਤੇਰੇ ਨਾਲੋਂ ਜ਼ਿਆਦੀ ਤੇ ਮੇਰੇ ਵੱਜੀ ਆ ਤੇ। ਅਸਲ 'ਚ ਭੈਣਾਂ ਤੇ ਭਰਾਵੋ, ਅ- ਅਸਲ 'ਚ ਇਹ ਹਿੰਦੁਸਤਾਨ ਦੇ ਵੱਡੇ ਲੀਡਰ ਨੇ ਅਤੇ ਸ਼ਾਨ ਮਾਣ ਹੈ, ਪਹਿਲਾਂ ਇਹਨਾਂ ਨੂੰ ਹਾਰ ਪਾਉਣਾ ਚਾਹੀਦਾ ਸੀ।
ਇਹ ਤਾਂ ਬੋਬੀ ਨੂੰ ਨਾ ਬੁਲਾਣਾ ਪੈ ਜੇ। ਨਹੀਂ ਨਹੀਂ ਵੀਰ ਜੀ, ਪਹਿਲਾ ਅਧਿਕਾਰ ਇਹ ਤੁਹਾਨੂੰ ਆ।
ਉਹ ਵੀ ਇੱਥੇ ਹੀ ਬੈਠਾ ਹੋਊਗਾ, ਬੁਲਾ ਲਓ। ਅਸਲ 'ਚ ਭੈਣਾਂ ਤੇ ਭਰਾਵੋ, ਪਹਿਲਾਂ ਇਹਨਾਂ ਨੂੰ ਹਾਰ ਪਾਉਣਾ ਚਾਹੀਦਾ ਸੀ।
ਨਹੀਂ ਨਹੀਂ ਨਹੀਂ, ਪਹਿਲਾਂ ਤੁਸੀਂ।
ਪਹਿਲਾਂ ਤੁਸੀਂ।
ਤੂੰ ਕੌਣ ਹੈ?
ਭਗਤ ਸਿੰਘ ਦੀ ਭੈਣ।
ਤੂੰ ਕੌਣ ਹੈ?
ਤੂੰ ਕਸੁੰਨ ਖਾ ਲੈ।
ਦੁਸ਼ਟੋ, ਮੇਰੇ ਵੀਰ ਭਗਤ ਸਿੰਘ ਨੇ ਤਾਂ ਤੁਹਾਨੂੰ ਜਿੰਦੇ ਜੀ ਹੀ ਪਛਾਣ ਲਿਆ ਸੀ, ਪਰ ਅੱਜ ਦੇ ਉਸ ਦੇ ਵਾਰਸ ਤੁਹਾਨੂੰ ਚੰਗੀ ਤਰ੍ਹਾਂ ਪਛਾਣਦੇ ਹਨ। ਇਨਕਲਾਬ! ਮੇਰੇ ਲੋਕੋ, ਜੇ ਤੁਸੀਂ ਚਾਹੁੰਦੇ ਹੋ ਕਿ ਭਗਤ ਸਿੰਘ ਦੇ ਸੁਪਨੇ ਪੂਰੇ ਹੋਣ ਤਾਂ ਮੇਰੇ ਨਾਲ ਇਸ ਨਾਰੇ ਨੂੰ ਉੱਚਾ ਕਰੋ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ!
ਇਹ ਸੀ ਨਾਟਕ ਬੁੱਤ ਜਾਗ ਪਿਆ। ਇਨਕਲਾਬ।